ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ, ਵਧੀਆ। ਕਰਦੇ ਹਾਂ ਛੋਟੇ ਜਿਹੇ ਵਲੋਗ ਦੀ ਸ਼ੁਰੂਆਤ।
ਲੋਦੀ ਸਵਾਤ।
ਤੇ ਮੀਂਹ ਅੱਜ ਕੱਲ੍ਹ ਦਾ ਪੈਣ ਡਿਆ, ਪਰਸੋਂ ਦਾ ਪੈਣ ਡਿਆ ਤਕਰੀਬਨ ਮੀਂਹ ਸ਼ਾਮ ਦਾ, ਤੇ ਕੱਲ੍ਹ ਸਾਰੇ ਦਿਨ ਤੇ ਸਾਰੀ ਰਾਤ ਰਿਹਾ।
ਹਾਂ ਫਤਿਹ।
ਅੱਜ ਵੀ ਹੁਣੇ ਦੁਪਹਿਰ ਹੀ ਬੰਦ ਹੋਇਆ, ਦੋ ਢਾਈ ਦਾ ਟਾਈਮ ਹੋ ਗਿਆ। ਤੇ ਇੱਥੇ ਸਾਡੇ ਵੇਖੋ ਪਾਣੀ ਕਿੱਦਾਂ ਆ ਗਿਆ ਇੱਧਰਲੀ ਸਾਈਡ ਆ, ਸਾਰਾ ਸਮਾਨ ਆਪਣਾ ਭਿੱਜ ਗਿਆ।
ਚਿੱਕੜ ਹੋ ਗਿਆ ਸਾਰਾ, ਝਾੜੂ ਭਿੱਜ ਗਏ।
ਇੱਧਰੋਂ ਆਇਆ ਉੱਪਰੋਂ, ਤੁਹਾਨੂੰ ਉੱਪਰੋਂ ਦਿਖਾਉਂਦੇ ਕੀ ਸਿਸਟਮ ਬਣਿਆ ਪਿਆ। ਸਾਡੀਆਂ ਟੀਨਾਂ ਵਾ ਨਾ ਉੱਪਰ, ਤੇ ਤਾਂ ਕਰਕੇ ਥੋੜ੍ਹਾ ਜਿਹਾ ਮਾਹੌਲ ਖਰਾਬ ਵਾ,
ਔਖਾ ਹੈ। ਪੌੜੀਆਂ ਤੇ ਵੀ ਆ ਵੇਖੋ ਚੋਂਦਾ ਹੈ।
ਤੇ ਟੀਨਾਂ ਦਾ ਚੱਕਰ ਤਾਂ ਆ ਪਾਣੀ ਸਿੱਧਾ ਹੀ ਇੱਥੋਂ ਥੱਲੇ ਗਿਆ, ਸਾਰਾ ਹੀ ਸਮਾਨ ਭਿੱਜ ਗਿਆ ਆਪਣੇ ਕੰਮ ਕਰਨ ਵਾਲਾ। ਇੱਥੇ ਸਾਰਾ ਗੜੋਚ ਹੋਇਆ ਪਿਆ ਕੰਮ ਆ ਦੇਖੋ, ਹੋਏ ਹੋਏ ਵੇਖੋ ਕੀ ਬਣਿਆ ਪਿਆ ਸਿਸਟਮ ਸਾਰਾ ਹੀ। ਇੱਧਰ ਵੀ ਚੋਆ ਸਾਰਾ ਪਿਆ ਉੱਤੋਂ, ਉੱਧਰ ਟੀਨਾਂ ਸਾਰੀਆਂ ਚੋਣ ਡਈਆਂ ਤਕਰੀਬਨ ਆਪਣੀਆਂ।
ਮੈਂ ਸਾਈਕਲ ਹੀ ਲੈ ਆਉਂਦੀ ਇਹਦਾ।
ਉਹ ਉੱਥੇ ਡੱਬਾ ਜਿਹਾ ਵੀ ਇੱਕ ਰੱਖਿਆ ਹੋਇਆ, ਵਿੱਚ ਪਾਣੀ ਪੈਂਦਾ ਪਊ ਪੈਂਦਾ ਰਹੂਗਾ।
ਖਲੋ ਜਾ, ਮੈਂ ਸਾਈਕਲ ਲੈ ਕੇ ਆਵਾਂ।
ਟੀਨਾਂ ਨੇ ਸਾਰੀਆਂ ਤਿੜਕ ਗਈਆਂ ਉਹਦੇ ਨਾਲ, ਮੀਂਹ ਮੂੰਹ ਦੇ ਨਾਲ, ਪਤਾ ਨਹੀਂ ਪਾਣੀ ਨਾਲ ਸ਼ਾਇਦ ਧੁੱਪ ਧੱਪ ਨਾਲ ਤਿੜਕ ਗਈਆਂ ਸਾਰੀਆਂ, ਤੇੜਾ ਤੂੜਾ ਪੈ ਗਿਆ। ਮੈਂ ਤਾਂ ਸਿਲੀਕੋਨ ਹੀ ਬਥੇਰੀ ਲਾਈ ਆ। ਆਹ ਵੇਖੋ ਜਿੱਥੇ ਜਿੱਥੇ ਬਚੀਆਂ ਬਚੀਆਂ, ਬਾਕੀ ਸਾਰੀਆਂ ਕਰੈਕ ਹੋ ਗਈਆਂ, ਪਰ ਪਾਣੀ ਆਉਂਦਾ ਬੜਾ ਇੱਥੇ। ਸਾਰਾ ਸਮਾਨ ਗਰਕ ਹੋ ਗਿਆ ਥੱਲੇ। ਪਾਣੀ ਫਿਰ ਕਿੰਨਾ ਆ ਜਾਂਦਾ ਐਂ ਦੀ ਵੀ ਟਿਪ ਟਿਪ ਕਰੀ ਜਾਂਦਾ, ਫਿਰ ਪਾਣੀ ਥੱਲੇ ਚੱਲ ਜਾਂਦਾ ਸਾਰਾ ਹੀ। ਚਲੋ ਕਰਦੇ ਹਾਂ ਕੋਈ ਹੱਲ ਇਹਦਾ ਵੀ, ਹੱਲ ਇਹਦਾ। ਆਹ ਖਿੜਕੀ ਜਿਹੀ ਬਣਾਈ ਹੈ ਕਿ ਵੀ ਇਹਦੇ ਰਾਹੀਂ ਵੀ ਪਾਣੀ ਆਉਂਦਾ ਉੱਧਰੋਂ, ਨਾਲ ਨਾਲ ਸਿੰਮਦਾ ਇੱਥੋਂ ਉੱਥੋਂ ਸਾਰਾ ਹੀ। ਇਹ ਸ਼ੇਰਾ ਆਹ ਵਧੀਆ ਕੰਮ ਕੀਤਾ ਜੀ, ਸ਼ਾਬਾਸ਼। ਆਹ ਪੇਟੀ ਵੀ ਸਾਰੀ ਗਿੱਲੀ ਹੋ ਗਈ, ਰੱਸੇ ਰੱਸੇ ਸਭ ਗਿੱਲਾ ਹੋ ਗਿਆ ਸਾਰਾ ਸਿਸਟਮ ਜੋ ਵੀ ਹੈ ਸਾਰਾ। ਇੱਥੇ ਇੱਥੋਂ ਟਿਪ ਟਿਪ ਕਰਦਾ ਰਹਿੰਦਾ ਸਾਰਾ ਤਕਰੀਬਨ। ਮੈਂ ਸਿਲੀਕੋਨ ਵੀ ਲਾਈ ਉਹ ਟੀਨ ਉੱਥੋਂ ਕਰੈਕ ਹੋ ਗਈ ਸੀ ਸਾਰੀ, ਤੇ ਫਿਰ ਵੀ ਅਜਾ ਸਿਲੀਕੋਨ ਸਾਰੀ ਭਰੀ ਇਹਨਾਂ ਦੇ ਵਿੱਚ ਵਿੱਚ ਆ ਵੇਖੋ, ਫਿਰ ਵੀ ਔਖਾ ਹੈ, ਬਦਲਣੀਆਂ ਪੈਣੀਆਂ ਟੀਨਾਂ ਉੱਪਰ ਦੀਆਂ ਸਾਰੀਆਂ ਤਕਰੀਬਨ ਲੱਗਦਾ ਮੈਨੂੰ ਇਹ, ਕਿਉਂਕਿ ਸਾਰੀਆਂ ਟੀਨਾਂ ਕਰੈਕ ਵਾ ਤੇ ਪਾਣੀ ਬਹੁਤ ਆ ਜਾਂਦਾ ਥੱਲੇ ਹੇਠਾਂ। ਤੇ ਇਨਵੇਟਰ ਵੀ ਇੱਥੇ ਰੱਖਿਆ ਸਾਈਡ 'ਤੇ, ਮੈਂ ਕਿਹਾ ਵੀ ਕਿਤੇ ਖਰਾਬ ਹੋ ਜਾਏ ਔਖਾ। ਡੱਬਾ ਜਿਹਾ ਰੱਖਿਆ ਹੈ, ਇਹ 'ਚ ਵੀ ਪਾਣੀ ਪੈਂਦਾ ਫਿਰ ਵੀ, ਪਰ ਸੂਤਰ ਨਹੀਂ। ਰਾਤੀ ਮੈਂ ਆਇਆ ਸੀ ਬਾਰਾਂ ਕੁ ਵਜੇ ਤੇ ਮੀਂਹ ਦਾ ਬਹੁਤ ਔਖਾ ਇਹ ਕੰਮ, ਮੀਂਹ ਪਿਆ ਨਹੀਂ ਬੜਾ ਡਿਆ। ਫਿਰ ਇਨਵੇਟਰ ਮੈਂ ਢੱਕ ਕੇ ਗਿਆ, ਇਨਵੇਟਰ ਨੂੰ ਢੱਕਿਆ ਮੈਂ, ਤੇ ਸਵੇਰੇ ਉੱਠ ਕੇ ਫਿਰ ਮੈਂ ਇਹਨੂੰ ਮੈਂ ਢੱਕਣਾ ਚਾਹੀਦਾ ਨਹੀਂ ਇਨਵੇਟਰ ਵੈਸੇ, ਫਿਰ ਵੀ ਚਲੋ ਕੀ ਬੰਦਾ ਕਰੇ ਜਦੋਂ ਬੇਵਾਹ ਹੋਵੇ। ਆ ਪੇਟੀ ਵੀ ਸਾਰੀ ਗੜੁੱਚ ਹੋ ਗਈ ਪਾਣੀ ਦੇ ਨਾਲ। ਚਲੋ ਕੀ ਕਰਨਾ ਫਿਰ, ਇੱਦਾਂ ਹੀ ਆ। ਕੋਠੇ 'ਤੇ ਘੁੰਮਣ ਡਿਆ ਹਰਫਤਿਹ ਸਿੰਘ, ਘੁੰਮੀ ਕਰਨ ਡਿਆ।
ਐਨੇ ਮੈਂ ਤੇਰੇ ਘੁਮਾਓ, ਮੈਂ ਕੱਪੜੇ ਘੜੀ ਬਾਹਰ ਪਾ ਦਾਂ।
ਤੇ ਆ ਇਹ 'ਚ ਵੀ ਪਾਣੀ ਜਿਹਾ ਭਰ ਗਿਆ। ਇੱਥੇ ਨਾ ਕੱਲ੍ਹ ਇਹਨੂੰ ਬਾਹਰ ਕੱਢਿਆ ਸੀ, ਇਹ 'ਚ ਨਾ
ਦੇ ਕੇ ਪਾਣਾ।
ਇਹ ਗੱਡੀ ਦੇ ਗੱਡੀ ਦਾ ਸ਼ਾਟ ਵਾ, ਇਹ ਗੰਦਾ ਜਿਹਾ ਸੁੱਕਣੇ ਪਾਇਆ ਸੀ ਤੇ ਮੁੜ ਕੇ ਬਸ ਇਦਾਂ ਹੀ ਇਹ। ਇਹਨੂੰ ਵੀ ਲਾਉਣਾ ਹੁਣ।
ਕੂਲਰ ਨਾ ਜਾਏ ਮੁੰਡਾ।
ਤੇ ਕੋਠੇ ਤੇ ਪਣਾ ਜਿਹਾ ਬੜਾ ਜੰਮ ਗਿਆ, ਵੇਖੋ ਪਣਾ ਕਹਿ ਦਿੰਦੇ, ਕੀ ਕਹਿ ਦਿੰਦੇ ਹਨਾ ਕਈ। ਘੁੰਮ ਘੁਮਾ ਕੇ ਵੇਂਦਾ ਕਿ ਉਹ ਕਰਨ ਕੀ ਡਏ। ਕੀ ਫਤਿਹ, ਕੀ ਕਹਿਣ ਡਿਆ ਫਤਿਹ? ਇੱਧਰ ਆ ਵੇਖੋ ਤੁਸੀਂ, ਇੱਧਰ ਕਰੋ ਚੈੱਕ, ਕਿੰਨਾ ਮੀਂਹ ਪਿਆ ਤੇ ਆ ਵੇਖੋ ਲਾਗੇ ਬੰਨੇ ਸਾਡੇ ਪਲਾਟ ਪਾਣੀ ਨਾਲ ਕਿੱਦਾਂ ਭਰੇ ਪਏ ਆ। ਵੇਖੋ ਵੇਖੋ ਪਾਣੀ ਨਾਲ ਬਹਿ ਜਾ ਬਹਿ ਜਾ ਹੋਈ ਪਈ ਹੈ। ਵੇਖੋ ਕਿੰਨੇ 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 ਡੂੰਘੇ ਪਲਾਟ ਵਾ ਤੇ ਫਿਰ ਵੀ ਦੋ ਦੋ ਢਾਈ ਢਾਈ ਫੁੱਟ ਪਾਣੀ ਚੜਿਆ ਪਿਆ। ਨੀਹਾਂ ਵਿੱਚ ਕਵਰ ਹੋ ਗਏ, ਦੋ ਦੋ ਢਾਈ ਢਾਈ ਫੁੱਟ ਦੀਆਂ ਨੀਹਾਂ ਤੇ ਸਾਰੀਆਂ ਵਿੱਚੇ ਕਵਰ ਹੋ ਗਈਆਂ। ਵੇਖੋ ਲੰਮੀ ਲੰਮੀ ਲੱਭਣ ਡਈਆਂ ਬਾਕੀ ਸਾਰੀਆਂ। ਉਧਰਲੇ ਪਲਾਟਾਂ 'ਚ ਵੀ ਪਾਣੀ ਕਿੱਦਾਂ ਭਰਿਆ ਪਿਆ। ਚਲੋ ਬਾਕੀ ਕੋਈ ਗੱਲ ਨਹੀਂ, ਇੱਦਾਂ ਹੀ ਆ, ਇੱਦਾਂ ਹੀ ਆ ਸਭ, ਚੱਲੀ ਜਾਣੀ ਦੁਨੀਆਂਦਾਰੀ ਇੱਦਾਂ ਹੀ। ਕਿਉਂ ਵੀ ਚੱਲ ਵੀ ਫਤਿਹ, ਆਈਂ ਤਾਂ ਘੁੰਮੀ ਕਰੀਏ ਇੱਥੇ। ਸਲਾਬ ਆ ਹੀ ਬੜੀ ਗਈ ਹੈ, ਸਲਾਬ ਹੇਠਾਂ ਬੜੀ ਚੜ੍ਹ ਗਈ ਹੈ ਸਲਾਬ। ਮੀਂਹ ਪਿਆ ਨਹੀਂ ਬਹੁਤ ਡਿਆ ਵਾ ਤੇ ਤਿੰਨ ਦਿਨ ਹੋ ਗਏ ਮੀਂਹ ਪੈਂਦੇ ਨੂੰ, ਸਲਾਬ ਵੀ ਉੱਥੇ ਕੀ ਕਰੇ। ਕਈਆਂ ਦਾ ਲੈਂਟਰ ਵੀ ਚੋਣ ਡਿਆ ਪਏ ਥੱਲਿਓਂ, ਕਈਆਂ ਦੇ ਲੈਂਟਰ ਵੀ ਚੋਣ ਡਿਆ ਪਏ। ਮਜ਼ਾਕ ਵਾਲੀ ਗੱਲ ਨਹੀਂ ਹੈਗੀ, ਸਹੀ ਗੱਲ ਜੇ। ਇੱਧਰ ਸਾਡੀ ਪਲਾਟ ਸਾਡੇ ਦੋਵਾਂ ਸਾਈਡਾਂ ਤੋਂ ਹੀ ਨਾ ਬਣਿਆ ਪਿਆ ਘਰ, ਤੇ ਤਾਂ ਕਰਕੇ ਸਾਡੇ ਝੰਬ ਇੱਧਰੋਂ ਵੱਜਦੀ ਹੈ ਤੇ ਜ਼ਿਆਦਾ ਚੱਲ ਜਾਂਦੀ ਝੰਬ ਅੰਦਰ, ਤੇ ਤਾਂ ਕਰਕੇ ਸਲਾਬ ਜ਼ਿਆਦਾ ਰਹਿੰਦੀ ਹੈ। ਲੈ ਵੀ ਕੱਲ੍ਹ ਆਪਾਂ ਇੱਥੇ ਫੇਰਿਆ ਝਾੜੂ ਝੂੜੂ ਜਿਹਾ, ਫਿਰ ਵੀ ਪਰ ਆਪਣਾ ਆਪਣਾ ਨਿਕਲਿਆ ਨਹੀਂ, ਹੋਰ ਜ਼ਿਆਦਾ ਹੋ ਗਿਆ ਸਗੋਂ ਬਾਰਿਸ਼ ਜਿਹਦੇ ਨਾਲ। ਕਹਿੰਦੇ ਕਹਿੰਦੇ ਕੱਪੜੇ ਪਾ ਦਈਏ ਸੁੱਕਣੇ। ਮਾੜਾ ਜਿਹਾ ਮੌਸਮ ਦਾ ਥੋੜ੍ਹਾ ਫਰਕ ਪਿਆ ਵੈਸੇ ਹੁਣ, ਜੇ ਇੱਦਾਂ ਰਹੂਗਾ ਤੇ ਹਾਂ ਕਿ ਜੇ ਇੱਦਾਂ ਰਹੂਗਾ ਤੇ, ਨਹੀਂ ਤੇ ਫਿਰ ਨਹੀਂ।
ਹੂੰ ਕੱਪੜੇ ਗਿੱਲੇ ਜਿਹੇ।
ਹੂੰ। ਮੈਂ ਪਾਰਸਲ ਦੇਣ ਗਿਆ ਸੀ ਦੋ ਤਿੰਨ, ਤੇ ਉਹ ਮੈਂ ਗਾਂਧੀ ਚੌਂਕ ਗਿਆ ਤੇ ਬੜਾ ਭਿੱਜ ਗਿਆ ਉੱਥੇ, ਬਹੁਤ ਮੀਂਹ ਆ ਗਿਆ। ਫਾਟਕ ਤੋਂ ਪਾਰ ਆਇਆ ਤੇ ਫਿਰ ਮੀਂਹ ਬੰਦ ਹੋ ਗਿਆ। ਕੱਪੜੇ ਭੇਜ ਕੇ ਘਰ ਨੂੰ। ਹੈਂ ਕੀ ਕਹਿੰਦਾ ਫਤਿਹ? ਹਰ ਫਤਿਹ ਸਿੰਘ ਘੁੰਮਣ ਡਿਆ ਤੇ ਜਦੋਂ ਇੱਥੇ ਆਣ ਕੇ ਰੁਕ ਗਿਆ ਨਾ, ਵੇਖੀ ਰੋਣ ਡਿਆ ਆਪਣਾ। ਕਹਿੰਦੇ ਇੱਥੇ ਰੋਕੀ, ਕਿ ਰੋਕੀ ਇੱਥੇ।
ਲੈ ਵੀ ਹੁਣ ਜਾ ਰਹੇ ਹਾਂ ਸ਼ਾਸਤਰੀ ਨਗਰ ਤੇ। ਲੈ ਵੀ ਫਾਟਕ ਬੰਦ, ਘਰੋਂ ਨਿਕਲੇ ਆ। ਲੈ ਟ੍ਰੇਨ ਵੀ ਆ ਗਈ ਹੈ, ਬੜੀ ਲੇਟ ਆਈ ਹੈ ਪਰ। ਲੈ ਵੀ ਸ਼ਾਸਤਰੀ ਨਗਰ ਆਪਾਂ ਆ ਗਏ ਹਾਂ, ਮੈਂ ਤੇ ਫਤਿਹ। ਤੇ ਵੀ ਚਲੋ ਕਿੱਧਰੋਂ ਜਾਣਾ ਪਹਿਲਾਂ? ਦੁਕਾਨਾਂ ਉਹੀ ਪਿਛਲੇ ਸਾਲ ਵਾਲੀਆਂ ਹੈਂ, ਉਹੀ ਦੁਕਾਨਾਂ ਪਿਛਲੇ ਸਾਲ ਵਾਲੀਆਂ, ਮੈਂ ਕਿਹਾ ਉਹ ਲੱਗੀਆਂ, ਨਵਾਂ ਤੇ ਕੁਛ ਵੀ ਨਹੀਂ। ਕਿਉਂ ਫਤਿਹ? ਇਹ ਘੁੰਮਣ ਤੇ ਭਾਂਡੇ ਵਾਲੀ ਦੁਕਾਨ ਇੱਥੋਂ ਲੂ ਆ। ਲੂੰਦਣ ਕਿੰਨੇ ਦੀ ਭਾਜੀ ਆ? ਸੌ ਰੁਪਏ ਦੀ। ਉੱਧਰ ਭਾਜੀ ਗੋਲੇ ਡਿਆ ਵੱਟ ਕੱਢਣ।
ਇਹ ਕੀ ਸਮਾਨ ਆਹ ਕਿੱਡੇ ਵਧੀਆ ਨਾ ਚਿੜੀਆ ਵਾਲੇ।
ਮੈਂ ਤੇ ਫਤਿਹ ਖਲੋਤੇ ਆ। ਫਤਿਹ ਫਤਿਹ ਲੈ ਵੀ ਕੱਪ ਗਲਾਸੀਆਂ ਵੀ ਲੱਗੀਆਂ, ਇੱਥੋਂ ਲੈ ਲਏ ਆਪਾਂ ਕੱਪ। ਵੀ ਸਮਾਨ ਤੇ ਕੋਈ ਲਿਆ ਨਹੀਂ, ਅਗਰ ਟਿੱਕੀਆਂ ਖਾ ਲਈਏ। ਚਲੋ ਆ ਜਾਓ। ਲੈ ਵੀ ਟਿੱਕੀ ਤੇ ਆ ਵੀ ਗਈ ਬਣ ਕੇ ਮਿੰਟੋ ਮਿੰਟੀ।
ਚੇਅਰ ਨੀ ਅੱਗੇ ਹੋਣੀ ਬੰਨੀਆਂ ਅਗਲੀਆਂ।
ਐਵੇਂ ਬੰਨੀ ਆ ਇਹਨਾਂ ਨੇ ਕਿ ਮਤਲਬ ਕੋਈ ਅੱਗੇ ਨਾ ਖਿੱਚ ਕੇ ਕਰ ਲੇ, ਉਸ ਹਿਸਾਬ ਨਾਲ ਕੰਮ ਚਲਾਉਣ ਡਏ ਵੀ। ਵੀ ਸਕੀਮੀ ਬੰਦੇ, ਸਾਰੇ ਬੰਦੇ ਸਕੀਮੀ। ਤੇ ਆ ਵੀ ਸਾਡਾ ਨਿੱਕੂ ਵੀ ਸਕੀਮੀ, ਇਹਦਾ ਧਿਆਨ ਇੱਧਰ ਬਣ। ਲੈ ਵੀ ਹੁਣ ਜੁੱਤੀਆਂ ਦੀ ਦੁਕਾਨ ਤੇ ਆ ਗਏ ਆ ਆਪਾਂ, ਤੇ ਖਲਾਉਣ ਵਾਲੇ ਹੀ ਆ। ਕਿਉਂ ਫਤਿਹ? ਕਿ ਨਹੀਂ ਪਸੰਦ ਨਹੀਂ ਆਉਣ ਡਈ। ਇਹ ਬਾਰਿਸ਼ ਹੋ ਗਈ, ਬਾਰਿਸ਼ ਹੋ ਗਈ ਤੇਜ਼ ਤੇ ਆਪਾਂ ਨਿਕਲ ਆਏ ਹਾਂ ਸ਼ਾਸਤਰੀ ਨਗਰੋਂ। ਫਤਿਹ ਇੱਧਰ ਫਤਿਹ ਨੇ ਗਾਂਢੀ ਘੁਮਾ ਲਈ ਆ। ਹਾਂਜੀ, ਆ ਗਏ ਆ ਘਰ, ਹੁਣੇ ਪਹੁੰਚੇ ਆ। ਪਰ ਬਾਰਿਸ਼ ਕਰੋ ਚੈੱਕ ਤੁਸੀਂ ਕਿੱਦਾਂ ਬਾਰਿਸ਼ ਪੈਣ ਡਈ। ਚੈੱਕ ਕਰ ਸਕਦੇ ਕਿੱਦਾਂ ਮੀਂਹ ਹੋਣ ਡਿਆ, ਨਜ਼ਾਰੇਦਾਰ ਫਸਟ ਕਲਾਸ ਚ। ਭਾਵੇਂ ਪਟਕੀ ਬੰਨੀ, ਪਟਕੀ ਦੀ ਗੰਢ ਜਿਹੜੀ ਆ ਅਗਲੇ ਪਾਸੇ ਲੈ ਆਂਦਾ। ਫਤਿਹ ਕਿੱਥੋਂ ਆਇਆ ਘੁੰਮੀ ਕਰਕੇ?
ਫਤਿਹ ਓਏ ਓ।
ਕਿੱਥੋਂ ਆਇਆ ਘੁੰਮੀ ਕਰਕੇ? ਕਿੱਥੋਂ ਕਿੱਥੋਂ ਆਇਆ ਦੱਸ? ਬਾਰਿਸ਼ ਕਰੋ ਚੈੱਕ, ਪਰਸੋਂ ਦੀ ਬਾਰਿਸ਼ ਪੈਣ ਡਈ, ਅੱਜ ਫੇਰ ਬਸ ਦੋ ਤਿੰਨ ਘੰਟੇ ਹਟੀ ਹੈ।
ਮੂੰਹ ਕਿੱਦਾਂ ਦਾ ਕਰਦਾ ਜਦੋਂ ਭੂਰ ਜੀ ਪੈਂਦੀ।
ਆ ਕਿੱਥੇ ਬੰਨਿਆ? ਮੀਂਹ ਬੰਦ ਹੋ ਗਏ ਹੁਣ, ਮੋਟਰ ਭਰ ਲਈ ਮੈਂ ਤੇ। ਕੀ ਲੱਗੇ ਬਣਾਉਣ? ਤੋਰੀਆਂ।
ਹਮ।
ਵਾਹ, ਫਸਟ ਕਲਾਸ। ਕੱਲ ਬਣਾਏ ਸੀ ਆਲੂ ਆਲੂ ਪੂੜੀਆਂ, ਅੱਜ ਨਹੀਂ?
ਅੱਜ ਰੋਜ਼ ਖਾਈ ਜਾਣੀ। ਇਹਦਾ ਮਤਲਬ ਮੀਂਹ ਆਉਂਦਾ, ਰੋਜ਼ ਪੂੜੀਆਂ ਖਾਈ ਜਾਓ।
ਫਿਰ ਕੱਲ ਫਿਰ ਪਕੌੜੇ ਹੈਂ।
ਆਹ ਪਕੌੜੇ ਸਹੀ।
ਆਓ ਹਾਂ ਫਤਿਹ, ਆਓ ਇੱਧਰ।
ਨੱਕ ਤੇ ਕੀ ਲਾਇਆ? ਨੱਕ ਤੇ ਕੀ ਲਾਇਆ? ਆਟਾ ਲਾਇਆ ਹੈ? ਨੱਕ ਤੇ ਆਟਾ ਲਾਇਆ। ਆਹ ਵੇਖੋ, ਆਹ ਵੇਖੋ, ਆਟਾ ਲਾਇਆ ਨੱਕ ਤੇ। ਮੰਮੀ ਨੇ ਲਾਇਆ ਆਟਾ ਹੈ? ਮੰਮੀ ਨੇ ਲਾਇਆ? ਮੰਮੀ ਨੇ, ਮੰਮੀ ਆਟਾ ਗੁੰਨਦੀ ਲਾ ਦਿੰਦੀ ਆਟਾ। ਆ ਬੋਲ ਜੀ ਨਾਲ ਬੰਨਤੀ ਇਹਦੇ। ਫਤਿਹ ਕੀ ਵੇਖਣ ਡਿਆ ਵੇ? ਖਤਰੋਂ ਦੇ ਖਿਲਾੜੀ ਆ ਫਤਿਹ, ਉਧਰ ਵੇ, ਖਤਰੋਂ ਦੇ ਖਿਲਾੜੀ। ਇਹ ਕਰਨ ਡੇ
ਸੁਕਾਉਣ ਡਈ।
ਸਿਖਾਉਂਦੇ ਤੇ ਉਹਨੇ ਬਾਹਰ ਨਾ ਸੁੱਟ ਲਿਆ।